ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ। ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਤੋਕੜ ਗੱਬਣ ਜਿਹੜੀ ਮੱਝ ਦਿਖਾ ਦਾਂਗੇ। ਭੋਡੀ ਮੈਂ ਆ ਤੇ ਗੱਬਣ ਕਿੰਨੇ ਸਮੇਂ ਲਈ ਆ, ਕਿੰਨਾ ਥੱਲੇ ਮਿਲਕ ਹਾਜ਼ਰ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਦੇ ਨਾਲ ਕਰ ਲਾਂਗੇ। ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਬਿਲਕੁਲ ਜਿਹੜਾ ਦੋਸਤੋ ਬਾਹਰ ਬਾਈਕਾਂ ਦੇ ਉੱਪਰ ਘਰ ਆ, ਸੁਰਸਿੰਘ ਤੋਂ ਰੱਖ ਕੋਟਲੀ ਪਿੰਡ ਜਿਹੜੀ ਸੜਕ ਆਉਂਦੀ ਆ ਤੇ ਉਸ ਸੜਕ ਦੇ ਉੱਪਰ ਜਿਹੜਾ ਵੀਰ ਹੋਣਾ ਦਾ ਬਾਹਰ ਖੇਤਾਂ ਬਾਈਕਾਂ ਦੇ ਉੱਪਰ ਜਿਹੜੇ ਘਰ ਨੇ। ਨੰਬਰ ਜਿਹੜੇ ਆ ਵੀਰ ਦੇ ਆਪਾਂ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਕਰਦੇ ਨੇ, ਨੰਬਰਾਂ ਤੇ ਤੁਸੀਂ ਸੰਪਰਕ ਕਰਨਾ ਤੇ ਬਿਲਕੁਲ ਲੋਕੇਸ਼ਨ ਤੇ ਦਿੱਤੀ ਹੋਈ ਲੋਕੇਸ਼ਨ ਤੇ ਤੁਸੀਂ ਘਰ ਵਿਜ਼ਿਟ ਕਰ ਸਕਦੇ ਹੋ। ਤੇ ਮੈਂ ਜਿਹੜੀ ਆ ਦੋਸਤੋ ਚੰਗੀ ਆ, ਬਾਕੀ ਗੱਲਬਾਤ ਆਪਾਂ ਪੂਰੀ ਜਾਣ ਲੈਂਦੇ ਆ, ਸ਼ੇਅਰ ਕਰਦੇ ਆ ਤੁਹਾਡੇ ਨਾਲ ਪੂਰੀ ਇਨਫੋਰਮੇਸ਼ਨ ਲੈ ਕੇ। ਆਜੋ ਜੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਭਰਾ ਜੀ?
ਵਧੀਆ ਵਧੀਆ ਵੀਰ ਜੀ।
ਅੱਛਾ, ਇੱਕ ਵੀਰੇ ਆਪਣਾ ਨਾਮ ਦੱਸ ਦਿਓ ਭੈਣ ਭਰਾਵਾਂ ਨੂੰ।
ਨਾਂ ਵੀਰ ਜੀ ਗੁਰਜੀਤ ਸਿੰਘ।
ਹਾਂ, ਤੇ ਗੁਰਜੀਤ ਵੀਰੇ ਸੁਰ ਸਿੰਘ ਤੋਂ ਰੱਖ ਕੋਟਲੀ ਜਿਹੜੀ ਸੜਕ ਜਾਂਦੀ ਆ, ਜਿਹੜੀ ਸੜਕ ਆਉਂਦੀ ਆ ਉੱਪਰ ਹੀ ਆਪਣੀਆਂ ਬਾਈਕਾਂ ਆ ਜਾਂਦੀਆਂ ਹਨ।
ਹਾਂਜੀ। ਹਾਂਜੀ ਹਾਂਜੀ, ਸੁਰ ਸਿੰਘ ਤੋਂ ਰਾਹਕੋਟ ਦੀ ਸੜਕ ਆਉਂਦੀ ਆ ਜੀ। ਹਾਂਜੀ, ਉੱਪਰ ਹੀ ਆਪਣਾ ਵੇਖ। ਹਾਂਜੀ
ਤੇ ਗੁਰਜੀਤ ਭਾਈ ਆ ਪਸ਼ੂ ਵੈਸੇ ਆਪਾਂ ਕੈਮਰੇ 'ਚ ਵਿਖਾ ਦਈਏ ਭੈਣ ਭਰਾਵਾਂ ਨੂੰ ਵੀ ਪਸ਼ੂ ਹੈ ਤਾਂ ਘਰ ਦੇ ਸਾਰੇ ਘਰੇਲੂ ਪਸ਼ੂ ਆ, ਤੇ ਜਿਨ੍ਹਾਂ ਦੇ ਵਿੱਚੋਂ ਦੋਸਤੋ ਇੱਕ ਤੋਕੜ ਗੱਬਣ ਜਿਹੜੀ ਵੀਰ ਰੈਡੀ ਹੋਇਆ ਸੇਲ ਕਰਨ ਵਾਸਤੇ ਤੇ ਭੋਡੀ ਮੈਂ ਆ, ਠੀਕ ਆ, ਬਿਨਾਂ ਸਿੰਗਾਂ ਤੋਂ ਆ, ਭੋਡੀ ਮੈਂ ਆ।
ਹਾਂਜੀ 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 ਵੀਰੇ, ਘਰੇਲੂ। ਹਾਂਜੀ ਹਾਂਜੀ, ਘਰੇਲੂ। ਹਾਂਜੀ।
ਤੇ ਗੱਲਬਾਤ ਆਪਾਂ ਜਾਣ ਲੈਂਦੇ ਆ। ਬਾਈ ਗੁਰਜੀਤ ਵੀਰੇ, ਸੂਆ ਕਿੰਨਵਾਂ ਹੁਣ ਫਿਲਹਾਲ ਚੱਲਣ ਡਿਆ?
ਇਹ ਵੀਰ ਜੀ ਤੀਜੇ ਸੂਏ ਵਾਸਤੇ ਗਾਂ ਗੱਭਣ ਜੇ।
ਤੀਜੇ ਸੂਬੇ ਦੀ।
ਹਾਂਜੀ, ਦੂਜਾ ਸੂਆ ਸੂਈ ਆ ਤੇ ਤੀਜੇ ਵਾਸਤੇ ਗਾਂ ਗੱਭਣ ਜੇ।
ਠੀਕ ਹੈ ਜੀ, 4 ਮਹੀਨਿਆਂ ਦੀ।
4 ਮਹੀਨਿਆਂ ਦੀ ਗੱਭਣ ਆ ਇਹ। ਹਾਂਜੀ ਹਾਂਜੀ ਹਾਂਜੀ, ਆਪਾਂ ਚੈੱਕ ਪਾਸ ਆ ਤੇ ਬਾਕੀ ਕੋਈ ਆਪਦੀ ਤਸੱਲੀ ਕਰਕੇ ਖੜ ਸਕਦਾ ਚੈੱਕ ਕਰਾ ਕੇ।
ਆਪਾਂ ਆਪਦੇ ਵੈਸੇ ਚੈੱਕ ਪਾਸ ਆਪਦੇ ਠੀਕ। ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਹਾਜ਼ਰ 4.5 ਕਿਲੋ ਦੁੱਧ
ਹਾਂਜੀ ਹਾਂਜੀ ਵੀਰੇ, ਚਾਰ ਆਪਾਂ ਹੈਗਾ ਮਤਲਬ 4.5 ਹੀ ਆ, ਪਰ ਆਪਾਂ 4 ਹੀ ਕਵਾਂਗੇ, 4 ਕਿੱਲੋ।
ਦੋਨੋਂ ਇੱਕ ਡੰਗ ਮਿਲਦੀ ਹੋਣੀ?
ਹਾਂਜੀ ਹਾਂਜੀ, ਇੱਕੇ ਟਾਈਮ ਮਿਲਦੀ ਹੈ ਜੀ।
ਇੱਕ ਟਾਈਮ ਮਿਲਦੀ ਆ।
ਹਾਂਜੀ
ਤੇ 4.5 ਮਹੀਨੇ ਦੀ ਦੋਸਤੋ ਜਿਹੜੀ 4 ਕੁ ਮਹੀਨੇ ਦੇ ਨੇੜੇ ਤੇੜੇ ਜਿਹੜੀ ਬਿਲਕੁਲ ਗੱਭਣਾ, ਚੈੱਕ ਪਾਸ ਆ ਤੇ 4.5 ਕਿਲੋ ਜਿਹੜਾ ਦੁੱਧ ਬਿਲਕੁਲ ਇਹਦੇ ਕੋਲ ਜਿਹੜਾ ਹਾਜ਼ਰ ਆ।
ਹਾਂਜੀ
ਠੀਕ ਆ, ਟਾਈਮ ਇੱਕੋ ਹੀ ਮਿਲਦੀ ਆ, ਠੀਕ ਆ, ਇੱਕੋ ਟਾਈਮ ਚਵਾਈ ਜਿਹੜੀ ਆ ਕਰਾਉਂਦੀ ਆ, ਠੀਕ ਆ। ਤੁਸੀਂ ਜਿਹੜੀ ਘਰ ਪਹੁੰਚ ਕੇ ਆਪ ਵੀ ਕਰ ਸਕਦੇ ਹੋ। ਤੇ ਰਹੀ ਗੱਲ ਜਿਹੜੀ ਦੋਸਤੋ ਗੱਭਣ ਚੈੱਕ ਪਾਸ ਦੀ, ਜਦੋਂ ਕੋਈ 3-4 ਮਹੀਨੇ ਹੋਣ ਤਾਂ ਤੁਸੀਂ ਉੱਥੇ ਸਾਈ ਬਿਆਨਾ ਕਰ ਲਿਓ। ਸਾਈ ਬਿਆਨਾ ਕਰਨ ਤੋਂ ਬਾਅਦ ਜਿਹੜਾ ਦੋਸਤੋ ਤੁਸੀਂ ਆਪਦਾ ਡਾਕਟਰ ਆਪ ਨਾਲ ਵੀ ਲੈ ਕੇ ਆ ਸਕਦੇ ਹੋ ਜਾਂ ਲੋਕਲ ਡਾਕਟਰ ਤੋਂ ਵੀ ਤੁਸੀਂ ਵੈਰੀਫਾਈ ਕਰਾ ਸਕਦੇ ਹੋ। ਚੈੱਕ ਕਰਾਉਣ ਤੋਂ ਬਾਅਦ ਬਾਕੀ ਪੇਮੈਂਟ ਕਰਕੇ ਜਿਹੜੀ ਦੋਸਤੋ ਤੁਸੀਂ ਇਹ ਮੱਝ ਲੈ ਕੇ ਜਾ ਸਕਦੇ ਹੋ, ਠੀਕ ਆ। ਤੇ ਬਾਕੀ ਗੁਰਜੀਤ ਭਾਈ, ਇਹਦਾ ਜੇਕਰ ਆਪਾਂ ਸੱਜਰ ਦੀ ਗੱਲ ਕਰ ਲਈਏ ਵੀ ਸੱਜਰ ਦਾ ਦੂਜੇ ਸੂਬੇ ਦੇ ਵਿੱਚ ਮੰਨ ਲਓ ਹੁਣ ਚੱਲਣ ਡਈ ਆ, ਕਿੰਨਾ ਕੁ ਦੁੱਧ ਸੀ ਦੂਜੇ?
ਹਾਂਜੀ ਹਾਂਜੀ। ਦੂਜੇ ਸੂਏ ਵੀਰ ਜੀ ਇਹਨੇ ਕੱਢਿਆ ਜੇ ਕੋਈ 10-11 ਕਿੱਲੋ।
10-11 ਕਿਲੋ ਸੀ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਜਿੱਦਾਂ ਵੀ 4 ਮਹੀਨੇ ਦੀ ਗੱਭਣ ਆ ਤੇ ਸੂਈ ਨੂੰ ਕਿੰਨਾ ਕੁ ਲੱਗ ਸਮਾਂ ਹੋ ਗਿਆ ਹੋਊ, ਕਿੰਨਾ ਕੁ ਸਮਾਂ ਹੋ ਗਿਆ ਹੋਊਗਾ ਤਕਰੀਬਨ?
ਹਾਂਜੀ ਹਾਂਜੀ। ਸੂਈ ਨੂੰ ਮੇਰੇ ਹਿਸਾਬ ਦੇ ਨਾਲ 6-7 ਮਹੀਨੇ, 6 ਦੇ ਲਾਗੇ ਹੋ ਗਏ ਹੋਣਗੇ।
6 2 ਕੁ ਮਹੀਨਿਆਂ ਬਾਅਦ ਸੌਰ ਗਈ ਆ।
ਹਾਂਜੀ ਹਾਂ ਹਾਂਜੀ ਹਾਂਜੀ, 6 ਮਹੀਨੇ ਹੋ ਗਏ।
ਤੇ ਮਾਲੀ ਤੋਂ ਹੀ ਆਪਾਂ ਤਾਂ AI ਕਰਾਈ ਹੈ ਜੀ?
ਹਾਂਜੀ ਹਾਂਜੀ, ਮਾਲੀ ਤੋਂ ਕਰਾਈ ਹੈ।
ਮਾਲੀ ਤੋਂ ਕਰਾਈ ਹੈ, ਠੀਕ ਆ।
ਹਾਂਜੀ।
ਤੇ ਖੋਲ ਕੇ ਦਿਖਾਈਏ ਜੀ।
ਆਹ ਲਓ ਭਰਾਵੋ, ਠੀਕ ਆ, ਤੋਕੜ ਗੱਬਣ ਮੈਂ ਆ ਤੇ ਕੱਦ ਕਾਠੀ ਸੋਹਣਾ ਦੋਸਤੋ ਮੱਝ ਦਾ, ਠੀਕ ਆ। ਨਾਰਮਲ ਇੱਕ ਸਿੰਗਲ ਹੱਡੀ ਦੀ ਮੈਂ ਆ, ਠੀਕ ਆ, ਤੇ ਕੱਦ ਕਾਠ ਪੂਰਾ ਵਧੀਆ। ਤੇ ਅੱਗੇ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਆ ਵੀ ਘੱਟੋ ਘੱਟ ਵੀ 4 ਕੁ ਮਹੀਨੇ ਤੱਕ ਜਿਹੜਾ ਪਸ਼ੂ ਖਰੀਦਣ ਦੀ ਗੱਭਣ ਹੋਵੇ, ਚੈੱਕ ਪਾਸ ਹੋਵੇ। ਤੇ ਬਾਕੀ ਥਣ ਢਿੱਲ ਢੁੱਲ ਕਾਫੀ ਜਿਹੜੀ ਆ, 10-11 ਕਿਲੋ ਬਿਲਕੁਲ ਤਾਜ਼ੀ ਨੇ ਦੁੱਧ। ਫਿਰ ਥੋੜਾ ਲੰਮਾ ਤੋਰ ਦੇਣਾ। ਆਹ ਦੇਖੋ, 11 ਕੁ ਲੀਟਰ ਦੀ ਜਿਹੜੀ ਦੋਸਤੋ ਬਿਲਕੁਲ ਤਾਜ਼ੀ ਦਾ ਦੁੱਧ ਸੀਗਾ, 11 ਕੁ ਲੀਟਰ ਦੀ ਚਵਾਈ ਕਰਾਈ ਆ। ਹੁਣ ਇੱਕੋ ਡੰਗ ਜਿਹੜੀ ਆ ਮਿਲਦੀ ਆ, 4 4.5 ਕਿਲੋ ਜਿਹੜਾ ਬਿਲਕੁਲ ਇੱਕੋ ਡੰਗ ਦਾ ਜਿਹੜਾ ਮਿਲਕ ਹੈਗਾ। ਤੇ ਬਾਕੀ ਥਣ ਲੇਵੇ ਦੀ ਸਾਫ ਆ ਪੂਰੀ, ਠੀਕ ਆ, ਥਣ ਲੇਵੇ ਦੀ ਸਾਫ ਆ। ਬਾਕੀ ਦੁੱਧ ਜਿੰਨਾ ਥੱਲੇ ਹੈਗਾ ਕਿਸੇ ਵੀਰ ਨੇ ਚਵਾਈ ਕਰਕੇ ਤਸੱਲੀ ਤਾਂ ਕਰ ਲੈਣੀ ਆ ਥਣਾਂ ਦੀ। ਤੇ ਬਾਕੀ ਵੀ ਗੁਰਜੀਤ ਦਾ ਚਵਾਈ ਚ ਵੀ ਸੋਹਣੀ ਆ, ਠੀਕ ਆ, ਕੋਈ ਭੂਰ ਛੱਟਾ ਕਿਸੇ ਥਣ ਦੇ ਵਿੱਚ।
ਹਾਂ ਹਾਂ ਵੀਰੇ, ਚਵਾਈ ਚੁਈ। ਨਾ ਨਾ ਨਾ, ਥਾਂ ਹਾਂ।
ਠੀਕ ਆ ਜੀ।
ਹਾਂਜੀ
ਆਹ ਦੇਖੋ ਜੀ, ਠੀਕ ਆ ਜੀ। ਹਾਂ, ਇੱਕ ਤੋਂ ਕੋਈ ਨਹੀਂ ਮਾੜਾ ਜੀ। ਬਾਕੀ ਆਹ ਥਣ ਦੀ ਕੁਆਲਿਟੀ ਦੋਸਤੋ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਤੁਸੀਂ ਚਵਾਈ ਕਰ ਲਿਓ। ਤੇ ਪੱਧਰ ਜਿਹੜਾ ਹੈਗਾ ਥਣ ਦੇ ਵਾ, ਠੀਕ ਆ ਜੀ। ਬਾਕੀ ਬੈਕ ਸਾਈਡ ਤੋਂ ਤੁਸੀਂ ਮੈਂ ਜਿੰਨਾ ਵੀ ਹੋ ਸਕਦਾ ਤੁਹਾਨੂੰ ਦਿਖਾਉਣ ਦੀ ਇੱਕ ਕੋਸ਼ਿਸ਼ ਕਰਦਾ। ਤੇ ਆਹ ਦੇਖੋ ਜੀ, ਬਾਕੀ ਆਹ ਫੇਸ ਕੁਆਲਿਟੀ ਹੈ ਜੀ। ਅੱਛਾ ਗੁਰਜੀਤ ਭਾਈ, ਹਾਂ ਨਾ ਕਿੰਨੇ ਦੀ ਇੱਕ ਤਾਂ ਡਿਮਾਂਡ ਦੱਸ ਦਿਓ ਤੇ ਇੱਕ ਵੀ ਜਿਹੜਾ ਵੀ ਲੈਣ ਦੇਣ ਵਾਲੀ।
ਵੀਰੇ, ਡਿਮਾਂਡ ਕਰਨ ਨੂੰ ਭਾਵੇਂ ਜਿੰਨੀ ਮਰਜ਼ੀ ਕਰ ਲਓ, 46,000 ਰੁਪਏ ਦੀ ਮੱਝ ਦੇ ਦਾਂਗੇ।
46,000 ਦੀ, 46 ਦੇ ਵਿੱਚ ਹੋ ਜਾਊਗਾ, ਠੀਕ ਆ।
ਹਾਂਜੀ, ਵਿੱਚੋਂ ਮਾਣ ਤਾਣ ਹੋ ਜਾਊਗਾ। ਹਾਂਜੀ ਹਾਂਜੀ।
ਤੇ 46,000 ਦੇ ਵਿੱਚੋਂ ਭਰਾਵੋ ਮਾਣ ਤਾਨ ਹੋ ਜਾਊਗਾ। ਤੇ ਨੰਬਰ ਵੀਰ ਗੁਰਜੀਤ ਦੇ ਲੈ ਲੈਂਦੇ ਆਪਾਂ, ਸੰਪਰਕ ਨੰਬਰ ਵੀ ਇੱਕ ਵੀਰੇ ਦੱਸ ਦਿਓ ਆਪਣੇ, ਜਿਨ੍ਹਾਂ ਦੇ ਕੰਟੈਕਟ ਕਰਨਾ।
ਨੰਬਰ ਵੀਰ ਜੀ 88376 80546।
ਇੱਕ ਵਾਰੀ ਫੇਰ ਬੋਲਿਓ ਜੀ।
88376 80546।
ਠੀਕ ਹੈ ਜੀ।
ਹਾਂਜੀ।
ਇਹ ਜਿਹੜੇ ਦੋਸਤੋ ਵੀਰ ਗੁਰਜੀਤ ਦੇ ਨੰਬਰ ਨੇ, ਠੀਕ ਆ। ਤੇ ਖਾਸ ਵਿਜ਼ਿਟ ਤੁਸੀਂ ਆ ਸੁਰ ਸਿੰਘ ਪਿੰਡ ਕਰਨੀ ਆ। ਇੱਕ ਘਰੇਲੂ ਮੈਂ ਵੀਰ ਦੇ ਕੋਲੇ ਵਿਕਾਊਗਾ, ਬਸ ਇਹ ਤੋਕੜ ਗੱਭਣ ਜਿਹੜੀ ਮੈਂ ਆ ਦੋਸਤੋ ਇਹ ਵਿਕਾਊਗਾ, ਠੀਕ ਆ। ਤੇ ਪਸੰਦ ਆਊਗੀ ਮੈਂ ਤੁਹਾਨੂੰ, ਮਿਲਦੀ ਇੱਕੋ ਡੰਗ ਹੀ ਆ, 4 4.5 ਕਿਲੋ ਦੁੱਧ ਆ। ਬਾਕੀ ਹੋ ਸਕਦਾ ਵੀ ਕਿਸੇ ਵੀਰ ਦੀ ਸੇਵਾ ਵੱਧ ਹੋਵੇ ਤਾਂ ਕੋਈ ਪਾਈਆ ਖੰਡ ਅੱਧਾ ਕਿਲੋ ਜਿਹੜਾ ਦੋਸਤੋ ਦੁੱਧ ਵੱਧ ਵੀ ਦੇ ਸਕਦੀ ਆ। ਬਾਕੀ ਅੱਗੇ ਆਸ ਇਹ ਹੁੰਦੀ ਹੈ ਵੀ ਪਸ਼ੂ ਦੀ ਜਿਹੜਾ ਦੋਸਤੋ ਬਣਿਆ ਪੱਕੇ ਭਾਂਡੇ ਆਪਾਂ ਕਹਿ ਲੈਂਦੇ ਹਾਂ ਵੀ ਹਾਂ ਵੀ ਚੈੱਕ ਪਾਸ ਹੋਈ ਆ, ਤੇ ਅੱਗੇ ਬਿਲਕੁਲ ਜਿਹੜੇ 6 ਮਹੀਨੇ ਦਾ ਸਮਾਂ ਸੂਣ ਦੇ ਵਿੱਚ ਬਾਕੀ ਆ। ਸੋ ਸੰਪਰਕ ਦਿੱਤੇ ਹੋਏ ਨੰਬਰਾਂ ਤੇ ਕਰਕੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।